ਅਗਲਾ ਟੌਪਿਕ ਆਪਾਂ ਦੇਖਦੇ ਹਾਂ, ਜਿਹਦੇ ਵਿੱਚ ਆਪਾਂ ਗੱਲ ਕਰਦੇ ਹਾਂ ਪੋਜ਼ਿਟਿਵ ਅਤੇ ਨੋਰਮੇਟਿਵ ਇਕਨੋਮਿਕਸ ਬਾਰੇ। ਇਹਦਾ ਕੀ ਚੱਕਰ ਹੈ ਜੀ? ਮਾਈਕਰੋ ਮੈਕਰੋ ਪੜ੍ਹ ਲਿਆ, ਉਹ ਹੁੰਦਾ ਇੱਕ ਛੋਟੇ ਲੈਵਲ ਤੇ, ਇੱਕ ਹੁੰਦਾ ਵੱਡੇ ਲੈਵਲ ਤੇ। ਇਹ ਪੋਜ਼ਿਟਿਵ ਤੇ ਨੋਰਮੇਟਿਵ ਕੀ ਹੈ, ਜ਼ਰਾ ਸਮਝਿਓ। ਪੋਜ਼ਿਟਿਵ ਇਕਨੋਮਿਕਸ ਮੀਨਿੰਗ ਦੇਖੋ ਕਿਆ ਹੈ। ਡੀਲ ਕਰਾਂਗੇ ਆਪਾਂ ਇਕਨੋਮਿਕ ਇਸ਼ੂਜ਼ ਦੇ ਨਾਲ ਜਿਹੜੇ ਕਿ ਹੋ ਰਹੇ ਨੇ ਐਜ਼ it is, ਮਤਲਬ ਕਿ ਬਸ ਜਿਵੇਂ ਹੈਗੇ ਨੇ, ਚਾਹੇ ਉਹ ਪਾਸਟ ਦੇ ਨੇ, ਚਾਹੇ ਪ੍ਰੈਜ਼ੈਂਟ ਦੇ ਨੇ, ਚਾਹੇ ਫਿਊਚਰ ਦੇ ਨੇ, ਠੀਕ, ਉਹ ਇਕਨੋਮਿਕ ਇਸ਼ੂਜ਼ ਨੇ ਬਸ। ਅਗਲੀ ਗੱਲ, ਜਿੱਥੇ ਗੱਲ ਹੋਊਗੀ ਓਪੀਨੀਅਨ ਦੀ, ਇਕਨੋਮਿਕ ਇਸ਼ੂਜ਼ ਦੇ ਓਪੀਨੀਅਨ ਦੀ, ਉਹਨਾਂ ਨਾਲ ਰਿਲੇਟਡ ਜੱਜਮੈਂਟ ਦੀ। ਐਗਜ਼ਾਮਪਲ ਦੇਣਾ, ਉੱਥੋਂ ਗੱਲ ਸ਼ਾਇਦ ਸਮਝ ਆ ਜਾਏਗੀ। ਜਿਵੇਂ ਆਪਾਂ ਕਹੀਏ ਭਾਰਤ 'ਚ ਗਰੀਬੀ ਬਹੁਤ ਹੈ, ਭਾਰਤ ਵਿੱਚ ਗਰੀਬੀ ਬਹੁਤ ਹੈ, ਬਹੁਤ ਲੋਕ ਗਰੀਬ ਨੇ, ਇਹ ਹੈ ਐਗਜ਼ਾਮਪਲ ਪੋਜ਼ਿਟਿਵ ਇਕਨੋਮਿਕਸ ਦੀ। ਜਾਂ ਮੈਂ ਕਹਾਂ ਭਾਰਤ ਵਿੱਚ ਗਰੀਬੀ ਬਹੁਤ ਸੀ, ਠੀਕ, ਇਹ ਵੀ ਆਪਾਂ ਕਹੀਏ ਪੋਜ਼ਿਟਿਵ ਇਕਨੋਮਿਕਸ ਐਗਜ਼ਾਮਪਲ ਹੈ। ਮੈਂ ਕਹਾਂ ਕਿ ਭਾਰਤ ਦੇ ਲੋਕ ਹੁਣ ਅੱਗੇ ਜਾ ਕੇ ਬੜੇ ਅਮੀਰ ਹੋ ਜਾਣਗੇ, ਇਹ ਵੀ ਇੱਕ ਪੋਜ਼ਿਟਿਵ ਇਕਨੋਮਿਕਸ ਐਗਜ਼ਾਮਪਲ ਹੈ। ਨੋਰਮੇਟਿਵ ਕਿਆ ਹੈ? ਜਿਹਦੇ ਵਿੱਚ ਕੋਈ ਓਪੀਨੀਅਨ ਹੋਏਗਾ, ਕੋਈ ਆਪਣੇ ਕਹੀਏ ਆਪਾਂ ਸੁਜੈਸ਼ਨ ਹੋਏਗਾ। ਜਿਵੇਂ ਕਿ ਸਰਕਾਰ ਨੂੰ ਹੋਰ ਫੈਕਟਰੀਆਂ ਲਾਉਣੀਆਂ ਚਾਹੀਦੀਆਂ ਨੇ, ਸਰਕਾਰ ਨੂੰ ਇੰਡਸਟਰੀ ਡਿਵੈਲਪ ਕਰਨੀ ਚਾਹੀਦੀ ਹੈ, ਸਰਕਾਰ ਨੂੰ ਇਨਫਰਾਸਟ੍ਰਕਚਰ ਡਿਵੈਲਪ ਕਰਨਾ ਚਾਹੀਦਾ। ਜਿੱਥੇ ਗੱਲ ਆ ਨਾ ਚਾਹੀਦਾ ਵੀ ਆਹ ਕੰਮ ਹੋਣਾ ਚਾਹੀਦਾ, ਉਹ ਗੱਲ ਆਉਂਦੀ ਹੈ ਆਪਣੀ ਨੋਰਮੇਟਿਵ ਇਕਨੋਮਿਕਸ ਦੀ। ਜਿੱਥੇ ਇੱਕ ਸਿੰਪਲ ਸਟੇਟਮੈਂਟ ਹੈ, ਉਹ ਹੈ ਮਤਲਬ ਉਹ ਪ੍ਰੈਜ਼ੈਂਟ ਬਾਰੇ ਹੈ ਵੀ ਉਹ ਚੀਜ਼ ਹੈਗੀ, ਉਹ ਚੀਜ਼ ਸੀਗੀ ਜਾਂ ਉਹ ਚੀਜ਼ ਰਹੇਗੀ, ਇਹ ਗੱਲ ਹੈਗੀ ਆਪਣੀ ਪੋਜ਼ਿਟਿਵ ਇਕਨੋਮਿਕਸ ਦੀ। ਜਿੱਥੇ ਹੈ ਗੱਲ ਕੋਈ ਆਪਾਂ ਕਹਿੰਦੇ ਹਾਂ ਵੀ ਸ਼ੁੱਡ, ਉਹ ਚੀਜ਼ ਹੋਣੀ ਚਾਹੀਦੀ ਹੈ, ਉਹ ਹੈ ਗੱਲ ਨੋਰਮੇਟਿਵ ਇਕਨੋਮਿਕਸ ਦੀ। ਮੇਨ ਫਰਕ ਆ ਦੇਖਿਓ, ਇੱਥੇ ਹੈ what was, what is, what would be, ਕੀ ਸੀ, ਕੀ ਹੈ, ਕੀ ਹੋਊਗਾ। ਉੱਥੇ ਕੀ ਹੈ what ought to be, ਜਾਂ ਆਪਾਂ ਕਹੀਏ what should be, ਠੀਕ ਹੈ, ਇਦਾਂ ਦਾ। ਅੱਗੇ ਦੇਖੋ ਪੋਸਿਬਿਲਿਟੀ ਆਫ ਵੈਰੀਫਿਕੇਸ਼ਨ। ਵੈਰੀਫਿਕੇਸ਼ਨ, ਤੁਸੀਂ ਪੋਜ਼ਿਟਿਵ ਇਕਨੋਮਿਕਸ ਦੇ ਜਿਹੜੇ ਸਟੇਟਮੈਂਟਸ ਨੇ ਉਹਨਾਂ ਨੂੰ ਵੈਰੀਫਾਈ ਕਰ ਸਕਦੇ ਹੋ, whether those statements are true or false. ਤੁਸੀਂ ਵੈਰੀਫਿਕੇਸ਼ਨ ਕਰ ਸਕਦੇ ਹੋ ਵੀ ਉਹ ਠੀਕ ਨੇ ਕਿ ਉਹ ਗਲਤ ਨੇ। ਨੋਰਮੇਟਿਵ ਨੂੰ ਕੀ ਵੈਰੀਫਾਈ ਕਰੋਗੇ? ਹੁਣ ਜਿਵੇਂ ਮੈਂ ਕਹਾਂ ਵੀ ਭਾਰਤ 'ਚ ਗਰੀਬੀ ਬਹੁਤ ਹੈ, ਹੁਣ ਇਹ ਗੱਲ ਕਿੰਨੀ ਕੁ ਸਹੀ ਹੈ, ਕਿੰਨੀ ਗਲਤ ਹੈ, ਇਹਨੂੰ ਵੈਰੀਫਾਈ ਕਰਨ ਵਾਸਤੇ ਡੇਟਾ ਉਠਾ ਲਓ। ਪਰ ਮੈਂ ਕਹਾਂ ਕਿ ਸਰਕਾਰ ਨੂੰ ਫੈਕਟਰੀਆਂ ਲਾਉਣੀਆਂ ਚਾਹੀਦੀਆਂ ਨੇ, ਇਸ 'ਚ ਕੀ ਗਲਤ ਗੱਲ ਕਹੀ ਹੈ? ਇਸ 'ਚ ਕੋਈ ਸੱਚ ਝੂਠ ਵਾਲੀ ਗੱਲ ਹੀ ਨਹੀਂ। ਸੁਜੈਸ਼ਨ ਸੱਚ ਝੂਠ 'ਚ ਨਹੀਂ ਆਉਂਦੇ। ਅਗਲਾ ਪੁਆਇੰਟ ਆਪਣਾ ਹੈ ਵੈਲਿਊ ਜੱਜਮੈਂਟ ਦਾ। ਜੱਜਮੈਂਟ ਦੇਖੋ ਇਸ 'ਚ ਇਨਵੋਲਵ ਨਹੀਂ ਹੈਗੀ। ਜੱਜਮੈਂਟ ਉਦੋਂ ਹੁੰਦੀ ਹੈ ਜਦੋਂ ਕੋਈ ਸੁਜੈਸ਼ਨ ਦਿੱਤਾ ਜਾਂਦਾ, ਜੱਜ ਕੀਤਾ ਜਾਂਦਾ ਵੀ ਇਹ ਗੱਲ ਸਹੀ ਹੈ, ਆਹ ਗੱਲ ਸਹੀ ਨਹੀਂ ਹੈ, ਜਾਂ ਇਹ ਇੱਦਾਂ ਹੀ ਹੋਣੀ ਚਾਹੀਦੀ ਹੈ ਜਾਂ ਇੱਦਾਂ ਨਹੀਂ ਹੋਣੀ ਚਾਹੀਦੀ।
ਜਿਹੜੀ ਪੋਜ਼ਿਟਿਵ ਇਕਨੋਮਿਕਸ ਹੈ, ਉਹਦੇ ਵਿੱਚ ਵੈਲਿਊ ਜਜਮੈਂਟ ਨਹੀਂ ਹੈਗੀ ਹੈ। ਨੋਰਮੇਟਿਵ ਇਕਨੋਮਿਕਸ ਦੇ ਵਿੱਚ ਵੈਲਿਊ ਜਜਮੈਂਟ ਹੁੰਦੀ ਹੈ, ਮਤਲਬ ਜੋ ਤੁਸੀਂ ਸਲਾਹ ਦਿੱਤੀ ਜਾ ਰਹੀ ਹੈ, ਉਹ ਸਹੀ ਹੈ ਕਿ ਗਲਤ ਹੈ, ਠੀਕ। ਉਸ ਤੋਂ ਬਾਅਦ ਆਉਂਦੀ ਹੈ ਕਲਾਸੀਫਿਕੇਸ਼ਨ ਇਸ ਚੀਜ਼ ਨੂੰ ਲੈ ਕੇ ਵੀ ਉਹ ਚੀਜ਼ ਟਰੂ ਜਾਂ ਫਾਲਸ ਹੈ ਜਾਂ ਨਹੀਂ ਹੈ। ਜੇ ਸਟੇਟਮੈਂਟ ਹੋਵੇ, ਮਤਲਬ ਕਿ ਨਾਰਮਲ ਸਟੇਟਮੈਂਟ ਹੈ, ਉਹ ਸਟੇਟਮੈਂਟ ਨੂੰ ਆਪਾਂ ਟਰੂ ਜਾਂ ਫਾਲਸ ਦੀ ਕੈਟਾਗਰੀ 'ਚ ਲੈ ਕੇ ਆ ਸਕਦੇ ਹਾਂ। ਪੋਜ਼ਿਟਿਵ ਇਕਨੋਮਿਕਸ ਨੂੰ ਆਪਾਂ ਕਹਿ ਸਕਦੇ ਹਾਂ ਕਿ whether it is true or false, ਤੇ ਨੋਰਮੇਟਿਵ ਇਕਨੋਮਿਕਸ ਨੂੰ ਆਪਾਂ ਟਰੂ ਫਾਲਸ ਦੀ ਕੈਟਾਗਰੀ 'ਚ ਨਹੀਂ ਲੈ ਕੇ ਆ ਸਕਦੇ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਵੈਰੀਫਿਕੇਸ਼ਨ ਵਾਲੀ ਗੱਲ ਟਰੂ ਫਾਲਸ ਦੀ, ਉਹ ਇਸ 'ਚ ਇਸ 'ਚ ਇਸ 'ਚ ਨਹੀਂ ਹੁੰਦੀ, ਇਸ 'ਚ ਹੁੰਦੀ ਹੈ। ਟਰੂ ਫਾਲਸ ਇਸ 'ਚ ਨਹੀਂ ਹੋ ਸਕਦਾ ਕਿਉਂਕਿ ਸੁਜੈਸ਼ਨ ਹੈ, ਇਹਦੇ ਵਿੱਚ ਟਰੂ ਫਾਲਸ ਹੋ ਸਕਦਾ।